ਭਗਤ ਸਿੰਘ ਨਾ ਰੰਗ, ਨਾ ਜਾਤ, ਨਾ ਟੋਪ, ਭਗਤ ਸਿੰਘ ਇੱਕ ਸੋਚ। ਗੋਰੇ ਖੰਘੇ ਸੀ ਤਾਈਓ ਟੰਗੇ ਸੀ, ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਇਹ ਤੇ ਮਾਣ ਕਰਨ ਦੀ ਬਜਾਏ ਭਗਤ ਸਿੰਘ ਦੀਆਂ ਕਿਤਾਬਾਂ ਚੱਕ ਕੇ ਪੜ੍ਹਨਗੇ, ਜੇ ਉਹਨਾਂ ਦੇ ਟਿਕਾਣੇ, ਉਹਨਾਂ ਦੀਆਂ ਯਾਦਗਾਰਾਂ ਬਚਣਗੀਆਂ। ਇੱਕ ਇਸ ਤਰ੍ਹਾਂ ਦਾ ਸਮਾਜ ਉਹਨੇ ਕਲਪਿਆ ਸੀਗਾ ਜਿੱਥੇ ਕੋਈ ਬੰਦਾ ਇੰਨਾ ਤਕੜਾ ਨਾ ਹੋਵੇ ਕਿ ਕਿਸੇ ਨੂੰ ਦਾਨ ਦੇ ਕੇ ਖਰੀਦ ਸਕੇ ਤੇ ਕੋਈ ਬੰਦਾ ਇੰਨਾ ਮਾੜਾ ਨਾ ਹੋਵੇ ਕਿ ਉਹ ਦਾਨ ਲੈਣ ਵਾਸਤੇ ਮਜਬੂਰ ਹੋਵੇ। ਅਸੀਂ ਕਹਿੰਦੇ ਹਾਂ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਭਗਤ ਸਿੰਘ ਦੀ ਫੋਟੋ ਟੰਗਣ ਵਾਲੇ ਸਾਰੀ ਵਿਰਾਸਤ ਨਹੀਂ ਲੋਕਾਂ ਨੂੰ ਸਮਝ ਆਉਣੀਗੀ। ਉਹ ਵਿਰਾਸਤ ਤਾਂ ਸਮਝ ਆਊਗੀ ਉਹਨਾਂ ਦੀਆਂ ਯਾਦਗਾਰਾਂ ਜੇ ਬਚਣਗੀਆਂ ਤਾਂ। ਪੰਜਾਬ ਦੀ ਧਰਤੀ ਤੇ ਵਾਪਰਿਆ ਜਲਿਆਂਵਾਲਾ ਬਾਗ ਕਾਂਡ 100 ਸਾਲ ਪਹਿਲਾਂ ਜਿਹੜੀ ਉਹਦੀ ਦਿੱਖ ਸੀਗੀ, ਉਹ ਅੱਜ ਬਦਲ ਦਿੱਤੀ ਗਈ ਹੈ। ਕਰਤਾਰ ਸਿੰਘ ਸਰਾਭੇ ਦਾ ਜਿਹੜਾ ਘਰ ਹੈਗਾ, ਉਹਦੀ ਹਾਲਤ ਖਸਤਾ ਹੈਗੀ ਆ। ਸੁਖਦੇਵ ਜਿਹੜਾ ਭਗਤ ਸਿੰਘ ਦੇ ਨਾਲ ਸ਼ਹੀਦ ਹੋਇਆ, ਉਹਦੇ ਘਰ ਦੇ ਬਾਹਰ ਕੋਈ ਬੰਦਾ ਤੱਕ ਨਹੀਂ ਬਿਠਾਇਆ ਹੋਇਆ ਦੱਸਣ ਵਾਸਤੇ ਵੀ ਇਸ ਸ਼ਹੀਦ ਦੀ ਯਾਦਗਾਰ ਹੈਗੀ ਆ। ਉੱਥੇ ਤਾਲਾ ਲੱਗਿਆ ਰਹਿੰਦਾ, ਅੰਦਰ ਕਿਸੇ ਨੂੰ ਜਾਣ ਹੀ ਨਹੀਂ ਦਿੰਦੇਗੇ।
ਜਿੱਥੇ ਅੱਜ ਸਰਪੰਚੀ ਦਾ ਮਾਹੌਲ ਆ, ਸਰਪੰਚੀ ਦੀਆਂ, ਪੰਚਾਂ ਦੀਆਂ ਜਿਹੜੀਆਂ ਚੋਣਾਂ ਹੈਗੀਆਂ, ਨੌਜਵਾਨ ਪੱਬਾ ਭਾਰ ਨੇ ਫਾਰਮ ਭਰਨ ਵਾਸਤੇ, ਪਰ ਦੂਸਰੇ ਪਾਸੇ ਨੌਜਵਾਨ ਭਾਰਤ ਸਭਾ ਦੀ ਅਗਵਾਈ ਵਿੱਚ ਫਿਰੋਜ਼ਪੁਰ ਡੀਸੀ ਦਫ਼ਤਰ ਅੱਗੇ ਕੁਝ ਨੌਜਵਾਨਾਂ ਵੱਲੋਂ ਜਿਹੜਾ ਹੈਗਾ ਪੱਕਾ ਮੋਰਚਾ ਲਾਇਆ ਗਿਆ ਹੈਗਾ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਅੱਜ ਜਦੋਂ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਔਰ ਦੂਸਰੇ ਪਾਸੇ ਵੱਡੀ ਗਿਣਤੀ ਤੁਸੀਂ ਦੇਖ ਸਕਦੇ ਹੋ ਨੌਜਵਾਨ ਆ ਜਿਹੜੇ ਅੱਜ ਮੋਰਚਾ ਲਾ ਕੇ ਡੀਸੀ ਦਫ਼ਤਰ ਬੈਠੇ ਆ। ਸਾਰਾ ਮਾਮਲਾ ਕੀ ਹੈ ਕਿ ਅੱਜ ਤੁਹਾਨੂੰ ਮਤਲਬ ਇੱਥੇ ਬੈਠਣਾ ਪੈਗਾ ਡੀਸੀ ਦਫ਼ਤਰ ਅੱਗੇ ਪੱਕਾ ਮੋਰਚਾ ਲਾ ਕੇ?
ਅਸੀਂ ਅੱਜ ਸ਼ਹੀਦ ਭਗਤ ਸਿੰਘ ਤੇ ਉਹਦੇ ਸਾਥੀ ਕ੍ਰਾਂਤੀਕਾਰੀਆਂ ਦਾ ਜਿਹੜਾ ਫਿਰੋਜ਼ਪੁਰ ਦੀ ਧਰਤੀ ਤੇ ਬਹੁਤ ਤਕੜਾ ਇੱਕ ਇਤਿਹਾਸ ਜਿਹੜਾ ਰੁਲ ਰਿਹਾ, ਉਹਦੀ ਸਰਕਾਰ ਸਾਂਭ ਸੰਭਾਲ ਨਹੀਂ ਕਰ ਰਹੀਗੀ। ਅਸੀਂ ਪਿਛਲੇ ਲੰਬੇ ਸਮੇਂ ਤੋਂ ਇਹਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ ਤੇ ਅੱਜ ਜਦੋਂ ਸਾਰੇ ਪੰਜਾਬ ਦੇ ਵਿੱਚ ਇੱਕ ਜਿਹੜਾ ਸਿਆਸੀ ਮਾਹੌਲ ਬਣਾਇਆ ਗਿਆ ਭਗਵੰਤ ਮਾਨ ਦੀ ਸਰਕਾਰ ਵੱਲੋਂ, ਜਿਹਦੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਤਰੀਕ ਆ ਉਹ ਵੀ 27 ਰੱਖੀ ਗਈ ਹੈ, ਤੇ ਇਹਨਾਂ ਨੂੰ ਪਤਾ ਵੀ ਕੱਲ 28 ਸਤੰਬਰ ਨੂੰ ਭਗਤ ਸਿੰਘ ਦਾ ਜਨਮ ਦਿਹਾੜਾ ਤੇ ਪੰਜਾਬ ਦੇ ਵਿੱਚ ਸਾਡੇ ਸਮੇਤ ਬਹੁਤ ਸਾਰੇ ਨੌਜਵਾਨ ਵਿਦਿਆਰਥੀ ਇਕੱਠੇ ਹੋ ਕੇ ਉਹਨੂੰ ਯਾਦ ਕਰ ਰਹੇ ਆ। ਇੱਕ ਤਾਂ ਇਹ ਸਰਕਾਰ ਨੇ ਇਸ ਸਮੇਂ ਤੇ ਇਹ ਜਿਹੜਾ ਰਾਮ ਵਾਲਾ ਚੋਣਾਂ ਦਾ ਪਾ ਕੇ ਆ, ਉਹ ਭਗਤ ਸਿੰਘ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਭਗਤ ਸਿੰਘ ਦੀ ਚਰਚਾ ਨਾ ਛਿੜੇ, ਜਿਹੜੀ ਚਰਚਾ ਹੈਗੀ ਆ ਉਹ ਸਰਪੰਚੀ ਚੋਣਾਂ ਦੀ ਛਿੜੇ। ਅਸੀਂ ਅੱਜ ਇਸ ਕਰਕੇ ਬੈਠੇ ਆ ਕਿ ਪੰਜਾਬ ਦੇ ਵਿੱਚ ਸਿਆਸਤ ਦਾ ਇੱਕ ਅਹਿਮ ਏਜੰਡਾ ਸੀ ਇਹ ਬਣਾਉਣਾ ਚਾਹੁੰਦੇ ਆ ਕਿ ਸਾਡੇ ਸ਼ਹੀਦਾਂ ਦੀਆਂ ਯਾਦਗਾਰਾਂ ਰੁਲ ਰਹੀਆਂ, ਇਹਨਾਂ ਨੂੰ ਸਾਂਭਿਆ ਜਾਵੇ। ਸਰਕਾਰ ਇਸ ਮੁੱਦੇ ਤੇ ਕੁਝ ਵੀ ਨਹੀਂ ਬੋਲ ਰਹੀਗੀ। ਕੋਈ ਵੀ ਵਿਧਾਨ ਸਭਾ ਦੀ, ਕੋਈ ਲੋਕ ਸਭਾ ਦੀਆਂ ਚੋਣਾਂ ਆਉਂਦੀਆਂ ਜਾਂ ਸਰਪੰਚੀ ਦੀਆਂ ਚੋਣਾਂ, ਉਹਦੇ ਵਿੱਚ ਸ਼ਹੀਦਾਂ ਦੀਆਂ ਰੁਲ ਰਹੀਆਂ ਯਾਦਗਾਰਾਂ ਜਿਹੜਾ ਇਹ ਮੁੱਦਾ ਨਹੀਂ ਬਣਦੀਆਂ ਗਈਆਂ। ਕਿਸੇ ਵੀ ਪੋਲੀਟੀਕਲ ਪਾਰਟੀ ਦੇ ਚੋਣ ਮੈਨੀਫੈਸਟੋ 'ਚ ਨਹੀਂ ਹੈਗਾ ਇਹ। ਹਾਲਾਂਕਿ ਪੰਜਾਬ ਦੀ ਧਰਤੀ ਤੇ ਵਾਪਰਿਆ ਜਲਿਆਂਵਾਲਾ ਬਾਗ ਕਾਂਡ 100 ਸਾਲ ਪਹਿਲਾਂ ਜਿਹੜੀ ਉਹਦੀ ਦਿੱਖ ਸੀਗੀ, ਉਹ ਅੱਜ ਬਦਲ ਦਿੱਤੀ ਗਈ ਹੈ। ਕਰਤਾਰ ਸਿੰਘ ਸਰਾਭੇ ਦਾ ਜਿਹੜਾ ਘਰ ਹੈਗਾ, ਉਹਦੀ ਹਾਲਤ ਖਸਤਾ ਹੈਗੀ ਆ। ਸੁਖਦੇਵ ਜਿਹੜਾ ਭਗਤ ਸਿੰਘ ਦੇ ਨਾਲ ਸ਼ਹੀਦ ਹੋਇਆ, ਉਹਦੇ ਘਰ ਦੇ ਬਾਹਰ ਕੋਈ ਬੰਦਾ ਤੱਕ ਨਹੀਂ ਬਿਠਾਇਆ ਹੋਇਆ ਦੱਸਣ ਵਾਸਤੇ ਵੀ ਇਸ ਸ਼ਹੀਦ ਦੀ ਯਾਦਗਾਰ ਹੈਗੀ ਆ। ਉੱਥੇ ਤਾਲਾ ਲੱਗਿਆ ਰਹਿੰਦਾ, ਅੰਦਰ ਕਿਸੇ ਨੂੰ ਜਾਣ ਹੀ ਨਹੀਂ ਦਿੰਦੇਗੇ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਸਿੱਖ ਇਤਿਹਾਸ ਨਾਲ ਜੁੜੀਆਂ ਜਿਹੜੀਆਂ ਯਾਦਗਾਰਾਂ, ਪੁਰਾਣੀਆਂ ਇਮਾਰਤਾਂ ਜਾਂ ਤਾਂ ਉਹਨਾਂ ਨੂੰ ਢਾਹ ਦਿੱਤਾ ਗਿਆ ਤੇ ਜਾਂ ਨਾ ਸਾਂਭਣ ਕਰਕੇ ਹੌਲੀ ਹੌਲੀ ਉਹਨਾਂ ਨੇ ਆਪਣਾ ਜਿਹੜਾ ਵਜੂਦ ਆ ਉਹ ਗਵਾ ਦੇਣਾ ਹੈਗਾ। ਪੰਜਾਬ ਦੇ ਵਿੱਚ ਯਾਦਗਾਰਾਂ ਰੋਲਣ ਦਾ ਮੁੱਦਾ ਬਹੁਤ ਵੱਡਾ ਮੁੱਦਾ, ਪਰ ਕੋਈ ਵੀ ਪੋਲੀਟੀਕਲ ਪਾਰਟੀ ਇਹ ਤੇ ਆਪਣੇ ਏਜੰਡੇ 'ਚ ਇਹਨੂੰ ਦਾਖਲ ਨਹੀਂ ਕਰਦੀਗੀ। ਅਸੀਂ ਇਹ ਪੱਕਾ ਮੋਰਚਾ ਲਾ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜਾ ਯਾਦਗਾਰਾਂ ਦਾ ਮੁੱਦਾ, ਇਹ ਵੀ ਸਿਆਸਤ ਦਾ ਏਜੰਡਾ ਬਣਨਾ ਚਾਹੀਦਾ, ਇਹ ਵੀ ਪੋਲੀਟੀਕਲ ਪਾਰਟੀਆਂ ਦੇ ਏਜੰਡੇ ਤੇ ਹੋਣਾ ਚਾਹੀਦਾ ਤੇ ਸਾਡੇ ਲੋਕਾਂ ਨੂੰ ਇਹ ਕਰਨਾ ਚਾਹੀਦਾ ਕਿ ਸਵਾਲ ਕਰਨ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਜਿਹੜੀਆਂ ਵੀ ਵੋਟਾਂ ਲੈਣ ਆਉਂਦੀਆਂ ਵੀ ਸ਼ਹੀਦਾਂ ਦੀਆਂ ਯਾਦਗਾਰਾਂ ਨੂੰ ਬਚਾਉਣ ਵਾਸਤੇ ਤੁਸੀਂ ਕੀ ਕੀਤਾ ਹੈਗਾ। ਪਹਿਲੀ ਗੱਲ ਤਾਂ ਇਹ, ਇਸ ਕਰਕੇ ਅਸੀਂ ਇਹ ਪੱਕਾ ਮੋਰਚਾ ਲਾ ਕੇ ਬੈਠੇ ਆ। ਦੂਸਰੀ ਗੱਲ, ਅਸੀਂ ਇਹ ਪੰਜਾਬੀਆਂ ਨੂੰ ਦੱਸਣ ਵਾਸਤੇ ਬੈਠੇ ਆ ਕਿ ਭਗਤ ਸਿੰਘ ਦੀ ਫੋਟੋ ਲਾਉਣ ਦਾ ਮਤਲਬ ਇਹ ਨਹੀਂ ਕਿ ਭਗਵੰਤ ਮਾਨ ਉਹਦੇ ਰਾਹ ਤੇ ਚੱਲਦਾ ਪਿਆ। ਉਹਦੀ ਬਸੰਤੀ ਪੱਗ ਬੰਨਣ ਦਾ ਮਤਲਬ ਇਹ ਨਹੀਂ ਕਿ ਉਹ ਭਗਤ ਸਿੰਘ ਦੀ ਵਿਚਾਰਧਾਰਾ ਦਾ ਹਾਮੀ ਹੈਗਾ। ਇਹ ਸਿਰਫ ਫੋਟੋ ਤੱਕ ਸੀਮਤ ਆ। ਭਗਤ ਸਿੰਘ ਦਾ ਨਾਮ ਵਰਤ ਕੇ 92 ਐਮਐਲਏ ਸਰਕਾਰ ਨੇ ਆਪਦੇ ਜਿਤਾਲੇ ਹੈਗੇ ਆ, ਪਰ ਸਾਰੀ ਜਿਹੜੀ ਕਾਰਗੁਜ਼ਾਰੀ ਹੈਗੀ ਆ ਉਹ ਭਗਤ ਸਿੰਘ ਦੀ ਸੋਚ ਤੋਂ ਉਲਟ ਆ। ਭਗਤ ਸਿੰਘ ਨੇ ਸਾਮਰਾਜਵਾਦ ਮੁਰਦਾਬਾਦ ਕਿਹਾ ਸੀ, ਪਰ ਇਹ ਭਗਵੰਤ ਮਾਨ ਸਾਮਰਾਜੀ ਕੰਪਨੀ ਨੂੰ ਪੰਜਾਬ ਦੇ ਵਿੱਚ ਨਿਯੋਤਾ ਦੇ ਰਿਹਾ ਤੇ ਪੰਜਾਬੀਆਂ ਨੂੰ ਅੱਜ ਤੋਂ ਹੀ ਸੰਭਲ ਲੈਣਾ ਚਾਹੀਦਾ ਕਿ ਇੱਕ ਈਸਟ ਇੰਡੀਆ ਕੰਪਨੀ ਨੂੰ ਅਸੀਂ ਇਸ ਧਰਤੀ ਤੇ ਪੈਰ ਰੱਖਣ ਦਿੱਤਾ ਤੇ 200 ਸਾਲ ਉਹਨੇ ਸਾਨੂੰ ਗੁਲਾਮ ਬਣਾ ਕੇ ਰੱਖਿਆ ਸੀਗਾ। ਤੇ ਅੱਜ ਭਗਵੰਤ ਮਾਨ ਖੁਦ ਉਹਨਾਂ ਵਿਦੇਸ਼ੀ ਕੰਪਨੀਆਂ ਨੂੰ ਇੱਥੇ ਬੁਲਾ ਰਿਹਾ। ਕਿਤੇ ਜਾਪਾਨ ਜਾ ਕੇ BMW ਵਾਲੀ ਕੰਪਨੀ ਨੂੰ ਕਹਿੰਦਾ ਇੱਥੇ ਆ ਕੇ ਕਾਰਖਾਨਾ ਲਾਓ, ਤੇ ਕਿਤੇ ਅਮਰੀਕਾ ਦੀ ਇੱਕ ਏਜੰਸੀ ਨੂੰ, ਕੰਪਨੀ ਨੂੰ ਕਹਿੰਦਾ 6 ਕਰੋੜ ਰੁਪਈਆ ਦੇ ਕੇ ਕਿ ਤੁਸੀਂ ਪੰਜਾਬ ਦੀ ਖੇਤੀ ਨੀਤੀ ਸਾਨੂੰ ਤਿਆਰ ਕਰਕੇ ਦਿਖਾਓ। ਇਹ ਜਿਸ ਤਰ੍ਹਾਂ ਅੰਗਰੇਜ਼ਾਂ ਦੇ ਅਸੀਂ ਗੁਲਾਮ ਸੀਗੇ, ਉਸੇ ਤਰ੍ਹਾਂ ਅੱਜ ਸਰਕਾਰ ਖੁਦ ਸਾਡਾ ਜਿਹੜਾ ਵਜੂਦ ਹੈਗਾ ਉਹ ਸਾਮਰਾਜੀਆਂ ਕੋਲੇ ਗਹਿਣੇ ਪਾ ਰਹੀ ਹੈ। ਸਾਮਰਾਜੀਆਂ ਦੇ ਕਹਿਣ ਤੇ ਹੀ ਸਿੱਖਿਆ ਜਿਹੜੀ ਸਿਹਤ ਆ ਉਹਦਾ ਨਿੱਜੀਕਰਨ ਹੋ ਚੁੱਕਿਆ, ਰੇਲਵੇ ਵੇਚਿਆ ਜਾ ਰਿਹਾ, ਬੱਸਾਂ ਜਿਹੜੀਆਂ ਸਰਕਾਰੀ ਹੈ ਵੇਚੀਆਂ ਜਾ ਰਹੀਆਂ, ਪੱਕੀ ਭਰਤੀ ਤੇ ਕੱਟ ਲੱਗ ਚੁੱਕਾ ਤੇ ਸਾਰੀ ਭਰਤੀ ਮਹਿਕਮਾ ਜਿਹੜੀ ਹੋ ਰਹੀ ਹੈ ਉਹ ਕੱਚੀ ਤੇ ਠੇਕੇ ਤੇ ਹੋ ਰਹੀ ਹੈ। ਇਹ ਸਾਰੀਆਂ ਸਾਮਰਾਜੀ ਜਿਹੜੀਆਂ ਨੀਤੀਆਂ ਹੈਗੀਆਂ ਨਿੱਜੀਕਰਨ ਦੀਆਂ, ਉਹਦੀ ਸਿਹਤ ਨੂੰ ਲਾਗੂ ਕਰਦੇ ਹੋਏ ਭਗਵੰਤ ਮਾਨ ਇਹ ਕਰ ਰਿਹਾ। ਇਸ ਕਰਕੇ ਪਹਿਲੀ ਗੱਲ ਤਾਂ ਭਗਤ ਸਿੰਘ ਨੇ ਸਾਮਰਾਜਵਾਦ ਮੁਰਦਾਬਾਦ ਕਿਹਾ ਸੀ, ਇਹ ਭਗਵੰਤ ਮਾਨ ਸਾਮਰਾਜਵਾਦ ਜਿੰਦਾਬਾਦ ਨੂੰ ਪੰਜਾਬ ਦੇ ਵਿੱਚ ਬੁਲੰਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਸ ਕਰਕੇ ਭਗਤ ਸਿੰਘ ਦੀ ਵਿਚਾਰਧਾਰਾ ਦਾ ਹਾਮੀ ਨਹੀਂਗਾ। ਭਗਤ ਸਿੰਘ ਨੇ ਜਾਤ ਪਾਤ ਦਾ ਵਿਰੋਧ ਕੀਤਾ, ਉਹਨੇ ਅਛੂਤ ਦਾ ਸਵਾਲ ਲੇਖ ਲਿਖਿਆ। ਭਗਵੰਤ ਮਾਨ ਨੇ ਪੰਜਾਬ ਚੋਂ ਜਾਤ ਪਾਤ ਖਤਮ ਕਰਨ ਵਾਸਤੇ ਕੀ ਰੋਡ ਮੈਪ ਦਿੱਤਾ? ਅੱਜ ਵੀ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਘੜੰਮ ਚੌਧਰੀ ਆ ਉਹ ਚਿੱਟੇ ਪਾ ਕੇ ਮੂਹਰੇ ਲੱਗ ਜਾਂਦੇ ਆ, ਉਹੀ ਲੋਕਾਂ ਦੀ ਕਿਸਮਤ ਦਾ ਫਾਇਦਾ ਜਿਹੜਾ ਹੈਗਾ ਫੈਸਲਾ ਕਰਦੇ ਆ। ਅੱਜ ਵੀ ਪੰਜਾਬ ਦੇ ਚੱਪੇ ਚੱਪੇ ਦੇ ਭਾਵੇਂ ਸਕੂਲ ਆ, ਕਾਲਜ ਆ, ਯੂਨੀਵਰਸਿਟੀਆਂ, ਹਸਪਤਾਲ ਆ, ਜਾਤ ਪਾਤ ਦਾ ਵਿਤਕਰਾ ਹੁੰਦਾ, ਪਿੰਡਾਂ ਦੇ ਵਿੱਚ ਜਾਤ ਪਾਤ ਦਾ ਵਿਤਕਰਾ ਹੁੰਦਾ। ਉਸੇ ਤਰ੍ਹਾਂ ਜਾਤ ਅੱਜ ਵੀ ਜਿਹੜੀ ਹੈ ਦਿਮਾਗਾਂ ਦੇ ਵਿੱਚ ਗਰਸੀ ਹੋਈ ਹੈ। ਭਗਵੰਤ ਮਾਨ ਨੇ ਇਹਨੂੰ ਖਤਮ ਕਰਨ ਵਾਸਤੇ ਕੀ ਕੀਤਾ? ਇਹਨੇ ਤਾਂ ਉਲਟਾ ਇੱਕ ਵਾਰੀ ਸਟੇਜ ਤੋਂ ਬੋਲਦੇ ਹੋਏ ਇਹ ਕਿਹਾ ਕਿ ਆਪਦੇ ਆਪ ਨੂੰ ਉੱਚ ਜਾਤੀ ਦਾ ਕਹਾਉਂਦੇ ਹੋਏ, ਕਿ ਮਜ਼ਦੂਰਾਂ ਬਾਰੇ ਬੋਲਦੇ ਹੋਏ ਕਿਹਾ ਕਿ ਤੁਸੀਂ ਸਾਡੇ ਸੀਰੀ ਰਲਦੇ ਰਹੇ ਆ।
ਜਦੋਂ ਭਗਵੰਤ ਮਾਨ ਇੱਕ ਆਮ ਇਨਸਾਨ ਸੀ, ਪਿੰਡ 'ਚ ਬੈਠਾ ਇਹ ਗੱਲ ਕਹਿ ਸਕਦਾ ਸੀ। ਹੁਣ ਪੰਜਾਬ ਦੇ ਮੁੱਖ ਮੰਤਰੀ ਆ, ਉਹ ਹੁਣ ਵੀ ਪਿੰਡਾਂ ਦੇ ਜਿਹੜੇ ਦਲਿਤ ਆ, ਮਜ਼ਦੂਰ ਆ, ਉਹਨਾਂ ਨੂੰ ਜਿਹੜੀਆਂ ਨੀਵੀਂ ਜਾਤ ਦੇ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਭਗਤ ਸਿੰਘ ਦਾ ਅਛੂਤ ਦਾ ਸਵਾਲ ਲੇਖ ਲਿਖ ਕੇ ਜਾਤ ਪਾਤ ਤੇ ਕਟਾਕਸ਼ ਕੀਤਾ। ਇਹ ਸਰਕਾਰ ਨੇ ਕੁਝ ਵੀ ਜਾਤ ਪਾਤ ਨੂੰ ਖਤਮ ਕਰਨ ਵਾਸਤੇ ਨਹੀਂ ਕੀਤਾ, ਉਲਟਾ ਇਹ ਜਾਤ ਪਾਤ ਨੂੰ ਬੜਾਵਾ ਦੇ ਰਹੇ ਆ। ਭਗਤ ਸਿੰਘ ਨੇ ਲੇਖ ਲਿਖਿਆ ਵਿਦਿਆਰਥੀ ਤੇ ਰਾਜਨੀਤੀ। ਅੱਜ ਵਿਦਿਆਰਥੀਆਂ ਦੇ ਸਿਲੇਬਸ ਦੇ ਵਿੱਚ ਭਗਤ ਸਿੰਘ ਦੇ ਕਿੱਥੇ ਲੇਖ ਪੜ੍ਹਾਏ ਜਾ ਰਹੇ ਆ? ਭਗਤ ਸਿੰਘ ਦੀ ਵਿਰਾਸਤ ਬਾਰੇ, ਇਤਿਹਾਸ ਬਾਰੇ ਸਕੂਲਾਂ, ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਕੁਝ ਵੀ ਨਹੀਂ ਪੜ੍ਹਾਇਆ ਜਾ ਰਿਹਾ ਹੈਗਾ। ਕਰਤਾਰ ਸਿੰਘ ਸਰਾਭਾ ਹੈਗਾ, ਭਗਤ ਸਿੰਘ ਹੈਗਾ, ਉਹ ਊਧਮ ਸਿੰਘ ਆ, ਇਹਨਾਂ ਦੇ ਨਾਮ ਤੇ ਚੇਅਰਾਂ ਸਥਾਪਿਤ ਕਰਕੇ ਇਹਨਾਂ ਦੇ ਖੋਜ ਕਰਵਾਈ ਜਾ ਸਕਦੀ ਹੈ ਵਿਦਿਆਰਥੀਆਂ ਤੋਂ। ਪਰ ਇਹ ਭਗਵੰਤ ਮਾਨ ਨੇ ਸਿਲੇਬਸ 'ਚ ਗਦਰੀਆਂ ਦੇ ਸ਼ਹੀਦਾਂ ਦੇ ਇਤਿਹਾਸ ਨੂੰ ਐਡ ਕਰਨ ਵਾਸਤੇ 1% ਕੰਮ ਨਹੀਂ ਕੀਤਾ ਗਾ। ਭਗਤ ਸਿੰਘ ਨੇ ਆਪਦੇ ਜਿਉਂਦੇ ਜੀ ਇਹ ਲਿਖਿਆ ਕਿ ਅਸੀਂ ਸਾਮਰਾਜ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਆ, ਇਸ ਮੁਲਕ ਦੇ ਵਿੱਚ ਮਜ਼ਦੂਰਾਂ ਕਿਸਾਨਾਂ ਦਾ ਰਾਜ ਲਿਆਉਣਾ ਚਾਹੁੰਦੇ ਆ, ਜਿਹਨੂੰ ਅਸੀਂ ਆਮ ਲੋਕ ਕਹਿੰਦੇ ਆ। ਪਰ ਇਹ ਆਮ ਆਦਮੀ ਪਾਰਟੀ ਨਾਮ ਆ, ਪਾਰਟੀ ਇਹ ਖਾਸ ਬੰਦਿਆਂ ਦੀ ਆ, ਨਾਮ ਭਗਤ ਸਿੰਘ ਦਾ ਵਰਤਿਆ ਤੇ ਗੱਲ ਖਾਸ ਲੋਕਾਂ ਦੀ ਕਰ ਰਿਹਾ, ਕਿਉਂਕਿ ਰਾਜ ਸਭਾ ਦੇ ਜਿਹੜੇ ਮੈਂਬਰ ਭੇਜੇ ਆ ਉਹ ਸਾਰੇ ਖਾਸ ਆ। ਇੱਥੇ ਅਸੀਂ ਇੱਕ ਡਾਕਟਰ ਸਾਡੇ ਸਾਥੀ, ਉਹਨਾਂ ਨੂੰ ਇੱਕ ਦਿਨ ਅਸੀਂ ਇਸ ਮੁਹਿੰਮ ਦੇ ਸਿਲਸਿਲੇ 'ਚ ਮਿਲਣ ਗਏ ਤਾਂ ਉਹਨਾਂ ਨੇ ਦੱਸਿਆ ਵੀ ਮੋਗੇ ਦੀ ਜਿਹੜੀ ਐਮਐਲਏ ਆ ਅਮਨ ਅਰੋੜਾ, ਉਹ ਕਹਿੰਦੇ 5000 ਰੁਪਏ ਮੀਟਰ ਜਿਹੜਾ ਕੱਪੜਾ ਹੈਗਾ ਖੱਦਰ ਦਾ, ਉਹਦੇ ਸੂਟ ਬਣਾ ਕੇ ਪਾਉਂਦੀ ਆ ਉਹ। ਤੇ ਜਿਹੜੇ 5000 ਰੁਪਏ ਮੀਟਰ ਜਿਹੜਾ ਕੱਪੜਾ ਹੈਗਾ ਉਹਦੇ ਕੱਪੜੇ ਸਵਾ ਸਵਾ ਕੇ ਪਾਉਂਦੇ ਆ, ਉਹ ਖਾਸ ਆ ਕਿ ਉਹ ਆਮ ਹੈਗੇ ਆ? ਉਹਨਾਂ ਦੀ ਆਮ ਲੋਕਾਂ ਦੀ ਜ਼ਿੰਦਗੀ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ। ਐਮਐਲਏ ਬਣ ਗਿਆ, ਐਮਪੀ ਬਣ ਗਿਆ, ਰਾਜ ਸਭਾ ਮੈਂਬਰ ਬਣ ਗਿਆ, ਆਮ ਲੋਕ ਉਹੀ ਦਿਹਾੜੀਆਂ ਲਾਉਣ ਜਾਂਦੇ ਆ, ਉਹੀ ਕਿਸਾਨ ਮਰ ਰਿਹਾ, ਉਹੀ ਵਿਦਿਆਰਥੀ ਖੁਦਕੁਸ਼ੀਆਂ ਕਰ ਰਿਹਾ, ਉਹੀ ਨੌਜਵਾਨ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ, ਉਹੀ ਨੌਜਵਾਨਾਂ ਦੇ ਨਾਇਕ ਬਦਲੇ ਜਾ ਰਹੇ ਆ। ਇਹਨਾਂ ਨੇ ਭਗਤ ਸਿੰਘ ਦੀ ਵਿਰਾਸਤ ਨੂੰ ਅੱਗੇ ਲਿਆਉਣ ਵਾਸਤੇ ਕੀ ਕੀਤਾ? ਕੁਛ ਨਹੀਂ ਕੀਤਾ ਹੈਗਾ, ਸਿਰਫ ਉਹਦੀ ਫੋਟੋ ਵਰਤੀ ਆ। ਅਸੀਂ ਇਹ ਪੱਕਾ ਮੋਰਚਾ ਇਸ ਕਰਕੇ ਸ਼ੁਰੂ ਕੀਤਾ ਕਿ ਭਗਤ ਸਿੰਘ ਦਾ ਜਿਹੜਾ ਗੁਪਤ ਟਿਕਾਣਾ ਉਹਦੀ ਪਾਰਟੀ ਦਾ ਫਿਰੋਜ਼ਪੁਰ ਦੇ ਤੂੜੀ ਬਾਜ਼ਾਰ ਦੇ ਵਿੱਚ ਰੁਲ ਰਿਹਾ, ਅਸੀਂ ਉਹਨੂੰ ਸਾਂਭ ਕੇ ਉਹਦੇ ਪਿਛਲੀ ਜਿਹੜੀ ਵਿਰਾਸਤ ਹੈਗੀ ਆ ਸਾਮਰਾਜ ਦੇ ਖਿਲਾਫ ਲੜਨ ਵਾਲੀ, ਲੁੱਟ ਦੇ ਖਿਲਾਫ ਲੜਨ ਵਾਲੀ, ਉਸ ਵਿਰਾਸਤ ਨੂੰ ਸਾਂਭਣਾ ਚਾਹੁੰਦੇ ਆ ਕਿ ਉਹ ਵਿਰਾਸਤ ਜੇ ਬਚੂਗੀ, ਅੱਜ ਦੇ ਨੌਜਵਾਨ ਉੱਥੇ ਜਾ ਕੇ ਸੇਧ ਲੈ ਕੇ ਆਉਣਗੇ। ਫਿਰ ਉਹ ਗੋਰੇ ਖੰਘੇ ਸੀ ਤਾਈਓ ਟੰਗੇ ਸੀ, ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਆ। ਇਹ ਤੇ ਮਾਣ ਕਰਨ ਦੀ ਬਜਾਏ ਭਗਤ ਸਿੰਘ ਦੀਆਂ ਕਿਤਾਬਾਂ ਚੱਕ ਕੇ ਪੜ੍ਹਨਗੇ, ਜੇ ਉਹਨਾਂ ਦੇ ਟਿਕਾਣੇ, ਉਹਨਾਂ ਦੀਆਂ ਯਾਦਗਾਰਾਂ ਬਚਣਗੀਆਂ। ਅਸੀਂ ਪੰਜਾਬ ਦੀ ਜਵਾਨੀ ਦਾ ਮੁਹਾਂਦਰਾ ਚੇਂਜ ਕਰਨ ਵਾਸਤੇ ਅੱਜ ਇਹ ਪੱਕਾ ਮੋਰਚਾ ਲਾਇਆ ਕਿ ਇਹ ਜਿਹੜਾ ਸਰਕਾਰਾਂ ਦੇ ਏਜੰਡੇ ਤੇ ਆਵੇ। ਅਸੀਂ ਪੱਕਾ ਮੋਰਚਾ ਕੱਲ 26 ਤਰੀਕ ਤੋਂ ਸ਼ੁਰੂ ਕੀਤਾ, ਅੱਜ 27 ਹੈ, ਕੱਲ ਭਗਤ ਸਿੰਘ ਦਾ ਜਨਮ ਦਿਹਾੜਾ, ਕੱਲ ਨੂੰ ਉਹਨੇ ਜਨਮ ਦਿਹਾੜੇ ਕਰਕੇ ਇਹਦੇ ਵੱਡਾ ਜਿਹੜਾ ਫੰਕਸ਼ਨ ਕਰਾਂਗੇ ਤੇ ਜੇ ਪ੍ਰਸ਼ਾਸਨ ਨੇ ਗੱਲ ਨਾ ਸੁਣੀ ਤਾਂ ਅਸੀਂ ਉਹਦੇ ਘਰ ਜਿਹੜੀ ਟਿਕਾਣੇ ਵੱਲੀ ਮਾਰਚ ਵੀ ਕਰਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਸਾਡੇ ਇਸ ਮੋਰਚੇ ਦੀ ਬਦੌਲਤ ਕੱਲ ਵੀ ਪ੍ਰਸ਼ਾਸਨ ਗੱਲਬਾਤ ਕਰਨ ਵਾਸਤੇ ਆਇਆ, ਅੱਜ ਫੇਰ ਐਸਡੀਐਮ ਫਿਰੋਜ਼ਪੁਰ ਨੇ ਸਾਨੂੰ ਗੱਲਬਾਤ ਵਾਸਤੇ ਬੁਲਾਇਆ ਸੀਗਾ ਤੇ ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਕਿ ਇਹ ਤੇ ਕੋਈ ਛੇਤੀ ਵਧੀਆ ਹੱਲ ਕੱਢਣ ਦੀ ਉਹ ਕੋਸ਼ਿਸ਼ ਕਰ ਰਹੇ ਆ। ਦੇਖਦੇ ਆ ਕੱਲ ਨੂੰ ਕੀ ਹੱਲ ਕੱਢਦੇ ਆ। ਉਹਨਾਂ ਨੇ ਵਾਅਦਾ ਕੀਤਾ ਵੀ ਕੱਲ ਨੂੰ ਤੁਹਾਨੂੰ ਅਸੀਂ ਇੱਥੇ ਖੁਸ਼ਖਬਰੀ ਆ ਕੇ ਸੁਣਾਵਾਂਗੇ, ਕੱਲ ਕੋਈ ਨਾ ਕੋਈ ਰਾਹ ਜਿਹੜਾ ਜ਼ਰੂਰ ਅਸੀਂ ਦੇਵਾਂਗੇ। ਕੱਲ ਨੂੰ ਉਹ ਦਿੰਦੇ ਆ ਤਾਂ ਠੀਕ ਆ, ਨਹੀਂ ਤਾਂ ਇਹ ਮੋਰਚਾ ਜਿਹੜਾ ਹੈਗਾ ਇਸੇ ਤਰ੍ਹਾਂ ਜਾਰੀ ਰਹੂਗਾ। ਕੱਲ ਨੂੰ ਇਹਦਾ ਫੈਸਲਾ ਕਰਾਂਗੇ।
ਅੱਗੇ ਐਕਸ਼ਨ ਕੀ ਹੋਊਗਾ?
ਕੱਲ ਨੂੰ 28 ਸਤੰਬਰ ਆ, ਜੇ ਪ੍ਰਸ਼ਾਸਨ ਅੱਜ ਜੋ ਵਾਅਦਾ ਕੀਤਾ, ਉਹ ਵਾਅਦੇ ਮੁਤਾਬਕ ਜੇ ਨਾ ਆਇਆ, ਜੇ ਕੋਈ ਰਾਹ ਸਾਨੂੰ ਨਾ ਦਿੱਤਾ, ਤਾਂ ਅਸੀਂ ਜਿਹੜਾ ਤੂੜੀ ਬਾਜ਼ਾਰ ਫਿਰੋਜ਼ਪੁਰ ਭਗਤ ਸਿੰਘ ਦਾ ਗੁਪਤ ਟਿਕਾਣਾ ਹੈਗਾ, ਇੱਥੋਂ ਇਕੱਠੇ ਕਰਕੇ ਉਹ ਟਿਕਾਣੇ ਵੱਲੀ ਮਾਰਚ ਕਰਾਂਗੇ ਤੇ ਇੱਥੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤਾਂ ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਅੱਜ ਪੰਜਾਬ 'ਚ ਜਦੋਂ ਅਸੀਂ ਭਗਤ ਸਿੰਘ ਨੂੰ ਚੇਤੇ ਕਰ ਰਹੇ ਹਾਂ, ਪੰਜਾਬ ਦੀ ਜਵਾਨੀ ਆ ਜਿਹੜੀ ਉਹ ਨਸ਼ਿਆਂ 'ਚ ਗਲਤਾਨ ਆ, ਬਹੁਤ ਸਾਰੇ ਜਾਂ ਬੇਰੁਜ਼ਗਾਰੀ ਆ, ਪ੍ਰਵਾਸ ਦਾ ਮੁੱਦਾ ਹੈਗਾ। ਜਿਹੜਾ ਭਗਵੰਤ ਮਾਨ ਮਦਈ ਰਿਹਾ, ਉਹਨਾਂ ਦੀ ਖੱਟੀ ਪੱਗ ਬੰਨ੍ਹਦਾ, ਬਸੰਤੀ ਪੱਗ ਬੰਨ੍ਹਦਾ ਹੈਗਾ, ਦਫ਼ਤਰਾਂ 'ਚ ਫੋਟੋ ਲਾਉਂਦਾ, ਯੂਨੀਵਰਸਿਟੀਆਂ ਦੇ ਕਾਲਜਾਂ ਦੇ ਨਾਮ ਰੱਖਣ ਦੀ ਜਿਹੜੀ ਉਹ ਗੱਲ ਕਰਦਾ ਹੈਗਾ ਵੀ ਯੂਨੀਵਰਸਿਟੀਆਂ ਦੇ ਨਾਮ ਅਸੀਂ ਕਾਲਜਾਂ ਦੇ ਨਾਮ ਰੱਖਾਂਗੇ। ਤੁਹਾਨੂੰ ਲੱਗਦਾ ਕਿ ਪੰਜਾਬ ਦੀ ਜਵਾਨੀ ਇਹਨਾਂ ਤੋਂ ਪ੍ਰੇਰਣਾ ਲੈ ਸਕਦੀ ਆ? ਤੇ ਉਹਨਾਂ ਦੇ ਜਿਹੜੇ ਅਸਲ ਮੁੱਦੇ ਆ, ਪੰਜਾਬ ਦੇ ਅਸਲ ਮੁੱਦੇ ਕੀ ਹੋਣੇ ਚਾਹੀਦੇ ਆ, ਇਹਨਾਂ ਗੱਲਾਂ ਤੇ ਥੋੜਾ ਜਿਹਾ ਵਿਸਥਾਰ ਨਾਲ।
ਭਗਤ ਸਿੰਘ ਦੀ ਆਪਣੀ ਜਿਹੜੀ ਸੋਚ ਆ, ਉਹਦੀ ਸੋਚ ਨੂੰ ਨਾ ਬਿਆਨ ਕਰਨ ਵਾਸਤੇ ਬਹੁਤ ਸਾਰੇ ਕੈਲੰਡਰ ਆਏ ਆ। ਇੱਕ ਕੈਲੰਡਰ ਮੈਨੂੰ ਯਾਦ ਆ ਜਿਹ 'ਚ ਲਿਖਿਆ ਹੋਇਆ ਸੀਗਾ, ਭਗਤ ਸਿੰਘ ਨਾ ਰੰਗ ਨਾ ਜਾਤ ਨਾ ਟੋਪ, ਭਗਤ ਸਿੰਘ ਇੱਕ ਸੋਚ। ਭਗਤ ਸਿੰਘ ਆਪ ਗੁੰਮਨਾਮ ਰਹਿ ਕੇ ਬਹੁਤ ਸਾਰੇ ਲੇਖ ਲਿਖਦਾ ਰਿਹਾ, ਇਸ ਕਰਕੇ ਨਾਵਾਂ ਤੋਂ, ਸ਼ਖਸੀਅਤਾਂ ਤੋਂ, ਉਹਦੀਆਂ ਫੋਟੋਆਂ ਤੋਂ ਬਹੁਤ ਉੱਪਰ ਸੀਗਾ। ਤੇ ਅੱਜ ਜੇ ਭਗਵੰਤ ਮਾਨ ਕੱਲਾ ਉਹਦਾ ਨਾਮ ਹੀ ਲੈ ਰਿਹਾ, ਉਹਦੇ ਨਾਮ ਤੇ ਹਵਾਈ ਅੱਡਿਆਂ ਦੇ ਨਾਮ ਰੱਖਣ ਦੀ ਗੱਲ ਕਰ ਰਿਹਾ, ਉਹਦੀ ਫੋਟੋ ਲਾ ਰਿਹਾ, ਤਾਂ ਇਹਦਾ ਮਤਲਬ ਪਹਿਲੀ ਗੱਲ ਤਾਂ ਉਹ ਭਗਤ ਸਿੰਘ ਦੀ ਸੋਚ ਦੀ ਉਲਟ ਆ। ਭਗਤ ਸਿੰਘ ਦਾ ਇਸ ਚੱਕਰ 'ਚ ਪੈਂਦਾ ਹੀ ਨਹੀਂ ਸੀਗਾ। ਦੂਸਰਾ ਹੈਗਾ ਕਿ ਜੇ ਇਹ ਯਾਦਗਾਰਾਂ ਬਚਣਗੀਆਂ, ਇਹ ਵਿਰਾਸਤ ਤੋਂ ਲੜਨ ਦੀ ਜਿਹੜੀ ਸੇਧ ਸਾਨੂੰ ਮਿਲ ਸਕਦੀ ਹੈ, ਨਸ਼ਾ ਖਤਮ ਕਰਨ ਦੀ, ਬੇਰੁਜ਼ਗਾਰੀ ਦੇ ਖਿਲਾਫ ਲੜਨ ਦੀ, ਗੈਂਗਵਾਰ ਦੇ ਖਿਲਾਫ ਖੜਨ ਦੀ, ਇਹ ਜਿਹੜੀ ਸੇਧ ਆ ਇਹ ਯਾਦਗਾਰਾਂ ਵਿੱਚੋਂ ਹੋ ਕੇ ਨਿਕਲਦੀ ਆ। ਇਹਨਾਂ ਯਾਦਗਾਰਾਂ ਨੇ ਸਾਨੂੰ ਸੇਧ ਦੇਣੀ ਹੈ ਤੇ ਇਹਦੇ ਖਿਲਾਫ ਲੜਿਆ ਕਿਵੇਂ ਜਾ ਸਕਦਾ ਹੈਗਾ। ਮੈਂ ਪਹਿਲਾਂ ਹੀ ਬਿਆਨ ਕੀਤਾ ਕਿ ਜੇ ਜਲਿਆਂਵਾਲੇ ਬਾਗ ਨੂੰ ਬਚਾਉਣ ਦੀ ਗੱਲ ਕਰਦੇ ਆ, ਜੇ ਭਗਤ ਸਿੰਘ ਦੇ ਗੁਪਤ ਟਿਕਾਣੇ ਨੂੰ ਬਚਾਉਣ ਦੀ ਗੱਲ ਕਰਦੇ ਆ, ਉਹ ਗੁਪਤ ਟਿਕਾਣੇ ਬਣਾਏ ਕਾਹਦੇ ਵਾਸਤੇ ਸੀਗੇ? ਉੱਥੇ ਬੈਠ ਕੇ ਉਹਨਾਂ ਨੇ ਸੁਪਨੇ ਕੀ ਲਏ ਆ, ਉਹਨਾਂ ਦੇ ਸੋਚ ਕੀ ਸੀ, ਕਿਹੋ ਜਿਹਾ ਸਮਾਜ ਉਹ ਸਿਰਜਣਾ ਚਾਹੁੰਦੇ ਸੀਗੇ। ਅਸੀਂ ਪੰਜਾਬ ਦੀ ਜਵਾਨੀ ਨੂੰ ਉਹ ਸੋਚ ਨਾਲ ਜੋੜਨਾ ਚਾਹੁੰਦੇ ਆ। ਉਹ ਸੋਚ ਇਹੀ ਸੀਗੀ ਕਿ ਇਸ ਮੁਲਕ ਦੇ ਵਿੱਚੋਂ ਲੁੱਟ ਖਸੁੱਟ ਖਤਮ ਕਰਕੇ ਇੱਕ ਸਮਾਜਵਾਦੀ ਪ੍ਰਬੰਧ ਸਥਾਪਿਤ ਕਰਨਾ, ਜਿੱਥੇ ਆਰਥਿਕ, ਰਾਜਨੀਤਿਕ ਤੇ ਸਮਾਜਿਕ ਤੌਰ ਤੇ ਬਰਾਬਰੀ ਆਵੇ, ਲੋਕ ਆਜ਼ਾਦ ਹੋਣ। ਇੱਕ ਇਸ ਤਰ੍ਹਾਂ ਦਾ ਸਮਾਜ ਉਹਨੇ ਕਲਪਿਆ ਸੀਗਾ ਜਿੱਥੇ ਕੋਈ ਬੰਦਾ ਇੰਨਾ ਤਕੜਾ ਨਾ ਹੋਵੇ ਕਿ ਕਿਸੇ ਨੂੰ ਦਾਨ ਦੇ ਕੇ ਖਰੀਦ ਸਕੇ ਤੇ ਕੋਈ ਬੰਦਾ ਇੰਨਾ ਮਾੜਾ ਨਾ ਹੋਵੇ ਕਿ ਉਹ ਦਾਨ ਲੈਣ ਵਾਸਤੇ ਮਜਬੂਰ ਹੋਵੇ। ਇਸ ਤਰ੍ਹਾਂ ਦੀ ਕਾਣੀ ਵੰਡ ਉਹ ਇਸ ਧਰਤੀ ਤੋਂ ਖਤਮ ਕਰਨਾ ਚਾਹੁੰਦਾ ਸੀਗਾ। ਇਸੇ ਕਰਕੇ ਉਹਨੇ ਲਿਖਿਆ ਕਿ ਇੱਕ ਸਮਾਜਵਾਦੀ ਪ੍ਰਬੰਧ ਜਿਹੜਾ ਪੂਰੀ ਦੁਨੀਆ ਦੇ ਵਿੱਚ ਲੋਕਾਂ ਨੇ ਇਨਕਲਾਬ ਕਰਕੇ ਆਪਣੇ ਆਪਣੇ ਮੁਲਕਾਂ 'ਚ ਸਥਾਪਿਤ ਕੀਤੇ ਆ, ਉਹੀ ਉਹ ਇਸ ਮੁਲਕ ਦੇ ਵਿੱਚ ਸਥਾਪਿਤ ਕਰਨਾ ਚਾਹੁੰਦਾ ਸੀਗਾ। ਤੇ ਉਹਨੇ ਦੁਨੀਆ ਪੱਧਰ ਦੇ ਫਿਲਾਸਫਰ ਪੜ੍ਹੇ ਆ, ਆਪਦੇ ਹੱਥੀਂ ਵੀ ਲਿਖਿਆ, ਜਿਹਦੇ 'ਚ ਉਹਨੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਂਦੇ ਹੋਏ ਇਹ ਕਿਹਾ ਕਿ ਲੁੱਟ ਖਸੁੱਟ ਖਤਮ ਕਿਵੇਂ ਹੋਣੀ ਆ। ਇਨਕਲਾਬੀ ਲਹਿਰ ਦਾ ਖਰੜਾ ਉਹਨੇ ਲਿਖ ਕੇ ਸਾਰਾ ਪ੍ਰੋਗਰਾਮ ਪੇਸ਼ ਕੀਤਾ ਕਿ ਸਾਰਾ ਇਹ ਜਾਤ ਪਾਤ, ਊਚ ਨੀਚ, ਆਰਥਿਕ ਕਾਣੀ ਵੰਡ ਕਿਵੇਂ ਖਤਮ ਹੋਣੀ ਆ। ਅਸੀਂ ਕਹਿੰਦੇ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਭਗਤ ਸਿੰਘ ਦੀ ਫੋਟੋ ਟੰਗਣ ਵਾਲੇ ਸਾਰੀ ਵਿਰਾਸਤ ਨਹੀਂ ਲੋਕਾਂ ਨੂੰ ਸਮਝ ਆਉਣੀਗੀ। ਉਹ ਵਿਰਾਸਤ ਤਾਂ ਸਮਝ ਆਊਗੀ ਉਹਨਾਂ ਦੀਆਂ ਯਾਦਗਾਰਾਂ ਜੇ ਬਚਣਗੀਆਂ ਤਾਂ। ਇਸੇ ਕਰਕੇ ਉਹਨਾਂ ਯਾਦਗਾਰਾਂ ਨੂੰ ਬਚਾਉਣ ਦੀ ਅਸੀਂ ਲੜਾਈ ਲੜ ਰਹੇ ਹਾਂ। ਉਹ ਯਾਦਗਾਰਾਂ ਬਚਣਗੀਆਂ ਤਾਂ ਉਹ ਭਗਤ ਸਿੰਘ ਦੀ ਜਿਹੜੀ ਵਿਚਾਰਧਾਰਾ ਲੋਕਾਂ ਦੇ ਸਾਹਮਣੇ ਆਊਗੀ, ਉਹੀ ਵਿਚਾਰਧਾਰਾ ਨਾਲ ਲੋਕਾਂ ਨੂੰ ਦੱਸੂਗੀ ਵੀ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਕਿਵੇਂ ਹੋਣਾ।